ਹਾਂਜੀ, ਹੁਣ ਜਿਹੜੀ ਕਿ Bikram majithia ਨੂੰ ਲੈ ਕੇ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ। Bikram majithia ਨੂੰ ਜੇਲ੍ਹ ਦੇ ਵਿੱਚ ਬਹੁਤ ਵੱਡਾ ਖਤਰਾ, ਜਿਹਦੇ ਵਿੱਚ ਹੁਣ ਤੱਕ ਦੀ ਅਪਡੇਟ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਤੇ ਜਿਹੜਾ ਕਿ ਇੱਕ ਪਾਸੇ ਬਈ ਕਿਸਾਨਾਂ ਨੂੰ ਲੈ ਕੇ ਜਿਹੜੇ ਕਿਸਾਨ ਪ੍ਰਵਾਸੀਆਂ ਦੇ ਹੱਕ ਦੇ ਵਿੱਚ ਬੋਲ ਰਹੇ ਆ, ਤੇ ਇੱਕ ਪਾਸੇ ਸਾਡੇ ਪੰਜਾਬੀ ਕਹਿ ਰਹੇ ਆ ਵੀ ਪ੍ਰਵਾਸੀ ਭਜਾਓ ਪੰਜਾਬ ਬਚਾਓ। ਤੇ ਪਰ ਹੁਣ ਸੀਐਮ ਭਗਵੰਤ ਮਾਨ ਤੇ ਜਿਹੜਾ ਲੁਧਿਆਣਾ ਦਾ ਵਿੱਚ ਡਿਪਟੀ ਕਮਿਸ਼ਨਰ ਆ, ਉਹ ਵੀ ਇਹਨਾਂ ਦੇ ਹੱਕ ਦੇ ਵਿੱਚ ਹੀ ਆ। ਤਾਂ ਹੁਣ ਉਹ ਵੀ ਖਬਰ ਸਾਂਝੀ ਕਰਾਂਗੇ। ਤਾਂ ਜਿਹੜਾ Bikram majithia ਨੂੰ ਲੈ ਕੇ ਹੁਣ ਤੱਕ ਦੀ ਅਪਡੇਟ ਆ ਵੀ Bikram majithia ਨੂੰ ਜੇਲ੍ਹ ਦੇ ਵਿੱਚ ਬਹੁਤ ਵੱਡਾ ਖਤਰਾ ਗਾ, ਕਿਉਂਕਿ ਬਈ ਕਈ ਮਾਮਲੇ ਸਾਹਮਣੇ ਆ ਗਏ ਆ ਹੋਰ। ਤਾਂ ਪਹਿਲਾਂ ਆਪਾਂ ਵੀਡੀਓ ਸਾਂਝੀ ਕਰ ਦਈਏ, ਤਾਂ ਫਿਰ ਅਗਲੇ ਵਿਚਾਰ ਸਾਂਝੇ ਕਰਾਂਗੇ।
ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਨੇਤਾ ਬਿਕਰਮ ਸਿੰਘ ਮਜੀਠੀਆ ਇਸ ਵਕਤ ਨਿਆਂਇਕ ਹਿਰਾਸਤ ਦੇ ਵਿੱਚ ਨੇ। ਨਾਭਾ ਦੀ ਜੇਲ੍ਹ ਦੇ ਵਿੱਚ ਉਹਨਾਂ ਨੂੰ ਰੱਖਿਆ ਗਿਆ, ਜਿੱਥੇ ਚੌਥੀ ਵਾਰ ਅਦਾਲਤ ਦੇ ਵੱਲੋਂ ਉਹਨਾਂ ਨੂੰ ਨਿਆਂਇਕ ਹਿਰਾਸਤ ਦੇ ਵਿੱਚ ਰੱਖਣ ਦੇ ਹੁਕਮ ਦਿੱਤੇ ਗਏ ਸਨ। ਪਰ ਸਮੇਂ-ਸਮੇਂ ਤੇ ਇਹ ਮੰਗ ਲਗਾਤਾਰ ਉੱਠਦੀ ਰਹੀ ਹੈ ਕਿ ਬਿਕਰਮ ਸਿੰਘ ਮਜੀਠੀਆ ਦੀ ਬੈਰਕ ਬਦਲੀ ਜਾਵੇ, ਕਿਉਂਕਿ ਜਿਸ ਬੈਰਕ ਦੇ ਵਿੱਚ ਮਜੀਠੀਆ ਨੂੰ ਰੱਖਿਆ ਗਿਆ ਉੱਥੇ ਹੋਰ ਵੀ ਖਤਰਨਾਕ ਕੈਦੀ ਨੇ ਜਿਹੜੇ ਗੈਂਗਸਟਰ ਨੇ, ਤੇ ਉਹ ਬਿਕਰਮ ਸਿੰਘ ਮਜੀਠੀਆ ਨੂੰ ਕੋਈ ਵੱਡਾ ਨੁਕਸਾਨ ਪਹੁੰਚਾ ਸਕਦੇ ਨੇ। ਇਸ ਕਰਕੇ ਬਿਕਰਮ ਸਿੰਘ ਮਜੀਠੀਆ ਸਾਬਕਾ ਮੰਤਰੀ ਰਹਿ ਚੁੱਕੇ ਨੇ, ਵਿਧਾਇਕ ਰਹਿ ਚੁੱਕੇ ਨੇ, ਤਾਂ ਉਹਨਾਂ ਨੂੰ ਵੇਖਦਿਆਂ ਉਹਨਾਂ ਨੂੰ ਵੱਖਰੀ ਬੈਰਕ ਦੇ ਵਿੱਚ ਰੱਖਣਾ ਚਾਹੀਦਾ ਹੈ। ਹਾਲਾਂਕਿ ਪਟੀਸ਼ਨ ਵੀ ਇਸ ਮਾਮਲੇ ਨੂੰ ਲੈ ਕੇ ਦਾਇਰ ਕੀਤੀ ਸੀ ਕਿ ਵੱਖਰੀ ਬੈਰਕ ਦੇ ਵਿੱਚ ਮਜੀਠੀਆ ਨੂੰ ਰੱਖਿਆ ਜਾਣਾ ਚਾਹੀਦਾ, ਉਸ ਤੇ ਅਜੇ ਤੱਕ ਕੋਈ ਸੁਣਵਾਈ ਹੁੰਦੀ ਦਿਖਾਈ ਨਹੀਂ ਦਿੱਤੀ। ਤਾਂ ਇਸ ਦੇ ਨਾਲ ਹੀ ਬਾਦਲ ਪਰਿਵਾਰ ਦੇ ਵੱਲੋਂ ਚਿੰਤਾ ਹੁਣ ਇਹ ਵੀ ਜਤਾਉਣੀ ਸ਼ੁਰੂ ਹੋ ਚੁੱਕੀ ਹੈ ਕਿ ਬਿਕਰਮ ਸਿੰਘ ਮਜੀਠੀਆ ਦੀ ਜਾਨ ਨੂੰ ਜੇਲ੍ਹ ਦੇ ਵਿੱਚ ਖਤਰਾ ਹੈ। ਇਸ ਤੋਂ ਪਹਿਲਾਂ ਵੀ ਇਹ ਸਵਾਲ ਉੱਠੇ ਸੀ ਕਿ ਖਤਰਨਾਕ ਕੈਦੀ ਹੀ ਉਸ ਜੇਲ੍ਹ ਦੇ ਵਿੱਚ ਬੰਦ ਨੇ, ਬੈਰਕ ਦੇ ਵਿੱਚ ਬੰਦ ਨੇ ਜਿੱਥੇ ਮਜੀਠੀਆ, ਇਸ ਕਰਕੇ Bikram majithia ਦੀ ਜਲਦ ਤੋਂ ਜਲਦ ਬੈਰਕ ਬਦਲੀ ਜਾਵੇ। ਹੁਣ ਜਿਸ ਤਰੀਕੇ ਦੇ ਹਾਲਾਤ ਬਣੇ ਹੋਏ ਨੇ, ਸੰਦੀਪ ਸਿੰਘ ਸਨੀ ਦੀ ਜੇਲ੍ਹ ਦੇ ਵਿੱਚ ਜਿਸ ਤਰੀਕੇ ਦੇ ਨਾਲ ਕੁੱਟਮਾਰ ਹੋਈ ਹੈ, ਜਿਹੜੇ ਪੁਲਿਸ ਮੁਲਾਜ਼ਮਾਂ ਤੇ ਇਲਜ਼ਾਮ ਵੀ ਲੱਗੇ ਨੇ, ਹਾਲਾਂਕਿ ਕਿਹਾ ਜਾ ਰਿਹਾ ਹੈ ਕਿ ਸੰਦੀਪ ਸਿੰਘ ਸਨੀ ਦੇ ਵੱਲੋਂ ਕਾਨੂੰਨ ਆਪਣੇ ਹੱਥ ਦੇ ਵਿੱਚ ਲਿਆ ਗਿਆ, ਉਸ ਤੋਂ ਬਾਅਦ ਹੀ ਉਸ ਤੇ ਕੁੱਟਮਾਰ ਹੋਈ। ਤਾਂ ਹੁਣ ਬਾਦਲ ਪਰਿਵਾਰ ਦੇ ਵੱਲੋਂ ਇਹ ਚਿੰਤਾ ਜਤਾਈ ਜਾ ਰਹੀ ਹੈ ਕਿ ਬਿਕਰਮ ਸਿੰਘ ਮਜੀਠੀਆ ਦੀ ਜਲਦ ਤੋਂ ਜਲਦ ਬੈਰਕ ਬਦਲੀ ਜਾਵੇ, ਕਿਉਂਕਿ ਮਜੀਠੀਆ ਵੀ ਅਜਿਹੇ ਖਤਰਨਾਕ ਕੈਦੀਆਂ ਦੇ ਨਾਲ ਬੰਦ ਕੀਤਾ ਹੋਇਆ ਹੈ। ਪਰ ਅਜੇ ਤੱਕ ਨਾ ਤਾਂ ਬਿਕਰਮ ਸਿੰਘ ਮਜੀਠੀਆ ਦੀ ਬੈਰਕ ਨੂੰ ਲੈ ਕੇ ਤੇ ਨਾ ਹੀ ਜ਼ਮਾਨਤ ਨੂੰ ਲੈ ਕੇ ਕੋਈ ਫੈਸਲਾ ਸੁਣਾਇਆ ਗਿਆ। ਤੁਹਾਨੂੰ ਦੱਸ ਦਈਏ ਕਿ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਪੰਜਾਬ ਸਰਕਾਰ ਨੂੰ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ 'ਚ ਗ੍ਰਿਫਤਾਰ ਕੀਤੇ ਗਏ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਤੇ ਚੌਦਾਂ ਅਕਤੂਬਰ ਤੱਕ ਜਵਾਬ ਦਾਇਰ ਕਰਨ ਦਾ ਹੁਕਮ ਦਿੱਤਾ ਹੈ। ਨਾਲ ਹੀ ਇਸ ਮਾਮਲੇ ਤੇ ਸਟੇਟਸ ਰਿਪੋਰਟ ਦਾਇਰ ਕਰਨ ਦੇ ਹੁਕਮ ਵੀ ਦਿੱਤੇ ਨੇ। ਮੋਹਾਲੀ ਦੀ ਹੇਠਲੀ ਅਦਾਲਤ ਵੱਲੋਂ ਬਿਕਰਮ ਸਿੰਘ ਮਜੀਠੀਆ ਦੀ ਜ਼ਮਾਨਤ ਪਟੀਸ਼ਨ ਰੱਦ ਕੀਤੇ ਜਾਣ ਤੋਂ ਬਾਅਦ ਮਜੀਠੀਆ ਨੇ ਹਾਈ ਕੋਰਟ 'ਚ ਜ਼ਮਾਨਤ ਦੇ ਲਈ ਪਟੀਸ਼ਨ ਦਾਇਰ ਕੀਤੀ। ਉਮੀਦ ਇਹ ਜਤਾਈ ਜਾ ਰਹੀ ਹੈ ਕਿ ਚੌਦਾਂ ਅਕਤੂਬਰ ਨੂੰ ਬਿਕਰਮ ਸਿੰਘ ਮਜੀਠੀਆ ਨੂੰ ਕੋਈ ਰਾਹਤ ਮਿਲ ਸਕਦੀ ਹੈ ਜਾਂ ਤਾਂ ਬੈਰਕ ਬਦਲਣ ਪਟੀਸ਼ਨ ਤੇ।
ਹਾਂਜੀ, ਇਹ Bikram majithia ਨੂੰ ਲੈ ਕੇ ਜਿਹੜੀ ਹੁਣ ਤੱਕ ਦੀ ਅਪਡੇਟ ਸੀ ਵੀ ਇਹਨਾਂ ਦੇ ਪਰਿਵਾਰ ਦਾ ਵੀ ਇਹ ਕਹਿਣਾ ਵੀ Bikram majithia ਦੇ ਨਾਲ ਜਿਹੜੇ ਕਿ ਜੇਲ੍ਹ ਦੇ ਵਿੱਚ ਬੰਦ ਕੀਤੇ ਹੋਏ ਖਤਰਨਾਕ ਕੈਦੀ ਆ, ਉਹਦੀ ਜਾਨ ਨੂੰ ਵੀ ਖਤਰਾ, ਕਿਉਂਕਿ ਜਿਹੜਾ ਨਾਲ ਕੀ ਇੱਕ ਸੰਦੀਪ ਸਣੀ ਜਿਹਨੇ ਕਿ ਕਾਨੂੰਨ ਹੱਥ ਦੇ ਵਿੱਚ ਲਿਆ, ਪੁਲਿਸ ਵਾਲਿਆਂ ਵੱਲੋਂ ਇਲਜ਼ਾਮ ਲਾਤੇ ਜਾਂਦੇ ਆ। ਤੇ ਬਈ ਇਹ ਇਹਨਾਂ ਨੂੰ ਹੁਣ ਇਹ ਵੀ ਆ ਵੀ ਜਿਵੇਂ ਉਹਦੇ ਨਾਲ ਕੁੱਟਮਾਰ ਹੋਈ ਹੈ ਤੇ ਇਸੇ ਲੋਟ Bikram majithia ਦੇ ਨਾਲ ਜਿਹੜੇ ਕਿ ਖਤਰਨਾਕ ਕੈਦੀ ਬਣਦਾ ਤਾਂ ਉਹਨਾਂ ਦੀ ਜਾਨ ਨੂੰ ਵੀ ਖਤਰਾ ਹੈਗਾ। ਤਾਂ ਇਸ ਕਰਕੇ ਹੁਣ ਚੌਦਾਂ ਅਕਤੂਬਰ ਨੂੰ Bikram majithia ਦੀ ਅਗਲੀ ਸੁਣਵਾਈ ਚੌਦਾਂ ਅਕਤੂਬਰ ਨੂੰ ਹੋਣੀ ਆ। ਤੇ ਹੁਣ ਮਾਮਲਾ ਇੱਕ ਨਾਲ ਨਾਲ ਹੋਰ ਖੜਾ ਹੋ ਰਿਹਾ, ਜਿਹੜਾ ਕਿ ਪੰਜਾਬ ਦੇ ਵਿੱਚ ਪ੍ਰਵਾਸੀਆਂ ਨੂੰ ਲੈ ਕੇ ਬਈ ਇੱਕ ਪਾਸੇ ਵਿਰੋਧ ਕੀਤਾ ਜਾ ਰਿਹਾ, ਸਾਡੇ ਪੰਜਾਬੀ ਇਹਨਾਂ ਦਾ ਵਿਰੋਧ ਕਰ ਰਹੇ, ਕਿਉਂਕਿ ਉਹ ਮਾਮਲਾ ਜਿਹੜਾ ਹੁਸ਼ਿਆਰਪੁਰ ਦੇ ਵਿੱਚ ਛੋਟੇ ਜਿਹੇ ਬੱਚੇ ਨੂੰ ਲੈ ਕੇ ਤੇ ਇੱਕ ਜਲੰਧਰ ਦੇ ਵਿੱਚ ਛੋਟੀ ਜਿਹੀ ਬੱਚੀ, ਚਾਰ ਸਾਲ ਦੀ ਬੱਚੀ ਤੇ ਪੰਜ ਸਾਲ ਦਾ ਬੱਚਾ, ਇਹ ਮਾਮਲੇ ਸਾਡੇ ਪੰਜਾਬ ਦੇ ਵਿੱਚ ਇੱਕ ਹਲਚਲ ਮੱਚੀ ਖੜੀ ਆ ਪ੍ਰਵਾਸੀਆਂ ਨੂੰ ਲੈ ਕੇ। ਪਰ ਵਿੱਚ ਸਾਡੇ ਹੀ ਕਈ ਲੋਕ, ਜੇ ਗੱਲ ਕਰੀਏ ਸੀਐਮ ਭਗਵੰਤ ਮਾਨ, ਉਹ ਵੀ ਇਹਨਾਂ ਦੇ ਹੱਕ ਵਿੱਚ ਹੋ ਗਿਆ। ਕਈ ਬਈ ਸਾਡੇ ਕਿਸਾਨ ਭਰਾਵਾਂ ਦੇ ਵੀ ਬਿਆਨ ਆ ਰਹੇ ਆ ਵੀ ਇਹਨਾਂ ਬਗੈਰ ਜੀ ਸਾਡਾ ਪੰਜਾਬ ਹੀ ਨਹੀਂ ਚੱਲਣਾ। ਪਰ ਗੱਲ ਇਹ ਨਹੀਂ ਕਹਿੰਦੇ ਵੀ ਸਾਰੇ ਨਹੀਂ ਮਾੜੇ, ਇਹ ਵੀ ਨਹੀਂ ਕਹਿੰਦੇ, ਪਰ ਜਿਹੜੇ ਕਾਨੂੰਨ ਦੇ ਮੁਤਾਬਕ ਜਿਹੜੇ ਹੁਣ ਇੱਕ ਖਬਰਾਂ ਆ ਰਹੀਆਂ ਵੀ ਇਹਨਾਂ ਦਾ identity card, voter card proof ਲੈ ਕੇ ਵੀ ਇਹ ਕਿੱਥੋਂ ਦੇ ਰਹਿਣ ਵਾਲੇ ਆ, ਫੇਰ ਘਰ ਦੇ ਵਿੱਚ ਰੱਖੋ। ਦੂਜਾ ਨੰਬਰ, ਜਿਹੜਾ ਵੀ ਕੋਈ ਇਹਨਾਂ ਨੂੰ ਘਰ ਦੇ ਵਿੱਚ ਰੱਖੂਗਾ, ਜੇ ਕਿਤੇ ਕੋਈ ਗਲਤ ਕੰਮ ਕਰ ਦਿੱਤਾ ਗਿਆ, ਪਹਿਲਾਂ ਉਸੇ ਦੀ ਕਾਰਵਾਈ ਹੋਊ ਜਿਹੜਾ ਇਹਨੇ ਆਪਣੇ ਘਰ ਦੇ ਵਿੱਚ ਇਹ ਪ੍ਰਵਾਸੀ ਰੱਖੇ ਹੋਣਗੇ। ਇਸ ਕਰਕੇ ਬਈ ਇਹ ਜੋ ਸਾਡੇ ਪੰਜਾਬ ਦੇ ਲੋਕਾਂ ਦੀ ਇਹੀ ਮੰਗ ਆ। ਪਰ ਫਿਰ ਵੀ ਕਿਸਾਨ ਕੁਝ ਇਹਨਾਂ ਦੇ ਹੱਕ ਦੇ ਵਿੱਚ ਆ ਤੇ ਕੁਝ ਕੁ ਜਿਹੜੀ ਇੱਕ ਚੈਨਲ ਬਣੀ ਉਹ ਵੀਡੀਓ ਆ ਜਾਂਦੀ ਆ ਵੀ ਸੀਐਮ ਭਗਵੰਤ ਮਾਨ ਦਾ ਕੀ ਕਹਿਣਾ, ਜਲੰਧਰ ਦੇ ਜਿਹੜਾ ਡਿਪਟੀ ਕਮਿਸ਼ਨਰ ਆ ਉਹਨਾਂ ਦਾ ਪ੍ਰਵਾਸੀਆਂ ਦੇ ਹੱਕ ਦੇ ਵਿੱਚ ਬਿਆਨ ਉਹਨਾਂ ਦਾ ਵੀ ਆ ਜਾਂਦਾ ਵੀ ਉਹਦਾ ਕੀ ਕਹਿਣਾ। ਚੈਨਲ ਤੇ ਬਣੇ ਰਹੋ, ਉਹ ਖਬਰ ਵੀ ਸਾਂਝੀ ਕਰਦੇ ਆ, ਤਾਂ ਫੇਰ ਬਈ ਅਗਲੇ ਵਿਚਾਰ ਸਾਂਝੇ ਕਰਾਂਗੇ, ਚੈਨਲ ਤੇ ਬਣੇ।
ਪ੍ਰਵਾਸੀ ਭਜਾਓ, ਪੰਜਾਬ ਬਚਾਓ, ਇਹ ਮੁਹਿੰਮ ਪੰਜਾਬ 'ਚ ਇਸ ਵੇਲੇ ਜੋਰਾਂ ਸ਼ੋਰਾਂ ਦੇ ਨਾਲ ਚੱਲ ਰਹੀ ਹੈ, ਪਰ ਇਹ ਮੁਹਿੰਮ ਚਲਾਉਣ ਵਾਲੇ ਲੋਕਾਂ ਤੇ ਹੀ ਪੁੱਠੀ ਪੈਂਦੀ ਨਜ਼ਰ ਆ ਰਹੀ ਹੈ। ਗੱਲ ਸਰਕਾਰ ਦੀ ਕਰੀਏ, ਕਿਸਾਨ ਜਥੇਬੰਦੀਆਂ ਦੀ ਕਰੀਏ, ਰਾਜਨੀਤਿਕ ਲੀਡਰਾਂ ਦੀ ਕਰੀਏ, ਤਾਂ ਇਹ ਸਾਰੇ ਇਸ ਵੇਲੇ ਪ੍ਰਵਾਸੀਆਂ ਦੇ ਪੱਖ ਦੇ ਵਿੱਚ ਡਟਦੇ ਦਿਖਾਈ ਦਿੰਦੇ ਨੇ। ਲੁਧਿਆਣਾ ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਦੇ ਵੱਲੋਂ ਪੰਚਾਇਤਾਂ ਨੇ ਜੋ ਮਤੇ ਪਾਏ ਪ੍ਰਵਾਸੀਆਂ ਦੇ ਬਾਰੇ, ਉਹਨਾਂ ਨੂੰ ਗੈਰ ਕਾਨੂੰਨੀ ਕਰਾਰ ਦੇ ਦਿੱਤਾ ਗਿਆ ਹੈ। ਸਭ ਤੋਂ ਪਹਿਲਾਂ ਤੁਹਾਨੂੰ ਲੁਧਿਆਣਾ ਦੇ ਡੀਸੀ ਦਾ ਬਿਆਨ ਸੁਣਾਉਂਦੇ ਹਾਂ।
ਨਹੀਂ, ਮੈਂ ਬਿਲਕੁਲ ਸਾਰਿਆਂ ਨੂੰ ਹੀ ਬੇਨਤੀ ਕਰਨਾ ਚਾਹੁੰਦਾ, ਬਿਲਕੁਲ ਘਬਰਾਉਣ ਦੀ ਲੋੜ ਨਹੀਂ ਹੈ। ਲੁਧਿਆਣਾ ਇੱਕ ਬੜਾ ਪੀਸਫੁਲ ਸ਼ਹਿਰ ਹੈ ਔਰ ਸਾਰੇ ਇੱਥੇ ਬਿਲਕੁਲ ਸੁੱਖ ਦੁੱਖ ਦੇ ਸਾਥੀ ਨੇ ਔਰ ਸਾਰੇ ਇੱਕ ਦੂਜੇ ਦੇ ਨਾਲ ਖੜੇ ਹੈ। ਪ੍ਰਸ਼ਾਸਨ ਹਰ ਇੱਕ ਦੇ ਨਾਲ ਖੜਾ ਹੈ ਔਰ ਜੋ ਵੀ ਬੰਦਾ ਗਲਤ ਕਰੂਗਾ, ਕਾਨੂੰਨ ਦੇ ਖਿਲਾਫ ਕਰੂਗਾ, ਮੇਰੀ ਉਹਨਾਂ ਨੂੰ ਵਾਰਨਿੰਗ ਹੈ ਕਿ ਉਹਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਇਸ ਕਰਕੇ ਕਿਸੇ ਵੀ ਕਿਸੇ ਵੀ ਵਿਅਕਤੀ ਨੂੰ ਔਰ ਕੋਈ ਵੀ, ਭਾਵੇਂ ਪ੍ਰਵਾਸੀ ਹੈਗੇ, ਭਾਵੇਂ ਕੋਈ ਵੀ ਹੈਗਾ, ਕਿਸੇ ਨੂੰ ਵੀ ਘਬਰਾਉਣ ਦੀ ਕੋਈ ਲੋੜ ਨਹੀਂ ਹੈ। ਗੈਰ ਕਾਨੂੰਨੀ ਕੰਮ ਜਿਹੜਾ ਵੀ ਕਰੂਗਾ, ਉਹਨੂੰ ਕਾਨੂੰਨ ਦੇ ਹਿਸਾਬ ਨਾਲ, ਕਾਨੂੰਨ ਦੇ ਅਨੁਸਾਰ ਉਸ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊਗੀ। ਨਹੀਂ, ਸਾਡੇ ਮੇਰੇ ਧਿਆਨ 'ਚ ਹਜੇ ਕੋਈ ਨਹੀਂ ਆਇਆ। ਇੱਕ ਵਾਰ ਜ਼ਰੂਰ ਅ, ਅੱਜ ਤੋਂ ਲਗਭਗ ਅ, ਇੱਕ ਦੋ ਮਹੀਨੇ ਪਹਿਲਾਂ ਇੱਦਾਂ ਦੀ ਗੱਲ ਆਈ ਸੀ, ਬਟ ਉਹ ਮਤੇ ਜਿਹੜੇ ਹੈਗੇ ਆ ਉਹ ਗੈਰ ਸੰਵਿਧਾਨਿਕ ਨੇ।
ਅਸੀਂ ਉਹਨਾਂ ਨੂੰ ਵੀ ਬੇਨਤੀ ਕੀਤੀ ਸੀ ਵੀ ਇਹ ਗੈਰ ਸੰਵਿਧਾਨਿਕ ਮਤੇ ਹੈ, ਇਹਨਾਂ ਨੂੰ ਤੁਰੰਤ, ਇਲੀਗਲ ਮਤੇ ਨੇ, ਇਹਨਾਂ ਨੂੰ ਤੁਰੰਤ ਵਾਪਸ ਜਿਹੜਾ ਹੈਗਾ ਉਹ ਕੀਤਾ ਜਾਵੇ।
ਡਿਪਟੀ ਕਮਿਸ਼ਨਰ ਸਰਕਾਰ ਦੇ ਨੁਮਾਇੰਦੇ ਨੇ। ਇਸ ਤੋਂ ਪਹਿਲਾਂ ਮੁੱਖ ਮੰਤਰੀ ਭਗਵੰਤ ਮਾਨ ਵੀ ਪ੍ਰਵਾਸੀਆਂ ਦੇ ਹੱਕ ਦੇ ਵਿੱਚ ਬਿਆਨ ਦੇ ਚੁੱਕੇ ਨੇ। ਕਿਸਾਨ ਜਥੇਬੰਦੀਆਂ ਦੀ ਜੇਕਰ ਗੱਲ ਕਰੀਏ ਤਾਂ ਪੰਜਾਬ ਦੀਆਂ ਵੱਡੀਆਂ ਕਿਸਾਨ ਜਥੇਬੰਦੀਆਂ ਪ੍ਰਵਾਸੀਆਂ ਦੇ ਹੱਕ ਦੇ ਵਿੱਚ ਨਿੱਤਰ ਚੁੱਕੀਆਂ ਨੇ। ਬਲਬੀਰ ਸਿੰਘ ਰਾਜੇਵਾਲ ਨੇ ਆਖਿਆ, ਜੇਕਰ ਪ੍ਰਵਾਸੀਆਂ ਨੂੰ ਮੋੜ ਦਿਆਂਗੇ, ਖੇਤੀ ਦਾ ਅਤੇ ਇੰਡਸਟਰੀ ਦਾ ਭੱਠਾ ਬੈਠ ਜਾਵੇਗਾ।
ਹਾਂਜੀ, ਇਹ ਬਈ ਜਿਹੜਾ ਕਿ ਹੁਣ ਜੇ ਗੱਲ ਕਰੀਏ ਸਾਡੇ ਕਿਸਾਨਾਂ ਨੂੰ ਲੈ ਕੇ, ਜੇ ਗੱਲ ਕਰੀਏ ਹੁਣ ਇਹ ਡਿਪਟੀ ਕਮਿਸ਼ਨਰ ਦਾ ਵੀ ਤੁਸੀਂ ਬਿਆਨ ਸੁਣ ਲਿਆ, ਕੀ ਕਹਿਣਾ। ਹੁਣ ਇਹਨਾਂ ਦਾ ਕਹਿਣਾ ਇਹ ਹੈ ਵੀ ਜਿਹੜੇ ਮਤੇ ਪਾਏ ਜਾਂਦੇ ਸੀ ਪਾਸ ਨਹੀਂ ਹੋਣੇ, ਇਹ ਗੈਰ ਕਾਨੂੰਨੀ ਕੰਮ ਆ। ਤਾਂ ਹੁਣ ਇਹ ਦੱਸੋ, ਜਿਹੜੇ ਉਸ ਬੱਚੇ ਨਾਲ ਤੇ ਉਸ ਬੱਚੀ ਦੇ ਨਾਲ ਪਰਿਵਾਰ ਦੇ ਖੜਨ ਦੇ ਬਾਵਜੂਦ ਇਹ ਆਪਣੇ ਆਪ ਦੇ ਵਿਚਾਰ ਰੱਖ ਰਹੇ ਆ, ਤਾਂ ਹੁਣ ਇਹਨਾਂ ਨੂੰ ਇਹ ਕਹਾਂਗੇ ਵੀ ਤੁਹਾਡੇ ਬੱਚਿਆਂ ਨਾਲ ਗਲਤ ਕੰਮ ਐਸੇ ਲੋਟੀ ਕਰਵਾਓ, ਚਾਹੇ ਉਹ ਕੋਈ ਵੀ ਆ। ਸੀਐਮ ਭਗਵੰਤ ਮਾਨ ਦਾ ਵੀ ਬਿਆਨ ਇਹਨਾਂ ਦੇ ਹੱਕ ਦੇ ਵਿੱਚ ਹੀ ਆ ਵੀ ਇਹਨਾਂ ਦਾ ਅਸੀਂ ਤਾਂ ਜੀ ਕੱਢ ਨਹੀਂ ਸਕਦੇ ਇਹਨਾਂ ਨੂੰ। ਤਾਂ ਫਿਰ ਇਹ ਦੱਸੋ, ਫਿਰ ਇਹ ਵੀ ਨਹੀਂ ਕਹਿੰਦੇ ਅਸੀਂ ਵੀ ਇਹਨਾਂ ਨੂੰ ਕੱਢੋ। ਸਾਡੇ ਪੰਜਾਬ ਦੇ ਲੋਕ ਤਾਂ ਇਹੀ ਕਹਿੰਦੇ ਵੀ ਇਹਨਾਂ ਦੇ ਪੂਰੇ ਪ੍ਰੂਫ ਲੈ ਕੇ ਇਹਨਾਂ ਨੂੰ ਘਰਾਂ ਦੇ ਵਿੱਚ ਰੱਖਿਆ ਜਾਵੇ ਤੇ ਜਿਹੜਾ ਕੋਈ ਗਲਤ ਕਰਦਾ ਤਾਂ ਉਹਨੂੰ ਬਈ ਕੜੀ ਤੋਂ ਕੜੀ ਸਜ਼ਾ, ਫਾਂਸੀ ਤੋਂ ਵੱਧ ਕੇ ਜਿਹੜੀ ਸਜ਼ਾ ਉਹੀ ਦਿੱਤੀ ਜਾਵੇ। ਕਿਉਂਕਿ ਜੇ ਹੁਣ ਗੱਲ ਕਰੀਏ, ਛੋਟੇ ਛੋਟੇ ਬੱਚੇ ਸਾਡੇ ਸੇਵ ਨਹੀਂ ਹੈਗੇ। ਬੱਚਿਆਂ ਨੇ ਪੜ੍ਹਨਾ ਵੀ ਆ, ਖੇਡਣਾ ਵੀ ਆ ਤੇ ਦੁਕਾਨਾਂ 'ਤੇ ਵੀ ਵਗ ਜਾਂਦੇ ਛੋਟੇ ਛੋਟੇ ਬੱਚੇ ਹੁਣ ਘਰ ਦੇ ਕੋਲ ਜਿਵੇਂ ਕੋਈ, ਤੇ ਬਾਈ ਪਤਾ ਨਹੀਂ ਹੈਗਾ ਕੋਈ ਦਰਿੰਦਾ ਕਦੋਂ ਕੀ ਕਰਦੇ। ਤਾਂ ਹੁਣ ਮਾਮਲੇ ਹੋਰ ਵੀ ਕਈ ਸਾਹਮਣੇ ਆਏ ਆ, ਇੱਕ ਮਾਮਲਾ ਨਹੀਂ ਹੈਗਾ ਇਹ। ਜਿਹੜਾ ਹੁਸ਼ਿਆਰਪੁਰ ਦੇ ਮਾਮਲੇ ਤੋਂ ਬਾਅਦ ਜਲੰਧਰ ਦੇ ਵਿੱਚ ਘਟਨਾ ਵਾਪਰੀ ਆ, ਫੇਰ ਇੱਕ ਹੋਰ ਮਾਮਲਾ ਸਾਹਮਣੇ ਆ ਗਿਆ ਸੀ ਜਿਹੜਾ ਕਿ ਇੱਕ ਐਕਸੀਡੈਂਟ ਦੇ ਵਿੱਚ ਉਸ ਪੰਜਾਬੀ ਨੂੰ ਮਾਰ ਦਿੱਤਾ ਜਾਂਦਾ ਤੇ ਇੱਕ ਭਈਆ ਤੇ ਸ਼ਰਾਬ ਦਾ ਡੱਕਿਆ ਸੀ। ਤੇ ਫੇਰ ਮਾਮਲੇ ਹੋਰ ਕਈ ਸਾਹਮਣੇ ਆਏ ਤੇ ਜਿੱਥੇ ਕਿ ਛੇ ਸਾਲ ਦੀ ਬੱਚੀ ਨੂੰ ਅਗਵਾ ਕੀਤਾ ਸੀ ਇੱਕ ਪ੍ਰਵਾਸੀ ਨੇ। ਪਤਾ ਨਹੀਂ ਕਿੰਨੇ ਕੁ ਮਾਮਲੇ ਹੋਰ ਅਜੇ ਹੋਰ ਆਉਣਗੇ ਸਾਹਮਣੇ। ਫਿਰ ਚੰਡੀਗੜ੍ਹ ਦੀ ਘਟਨਾ ਕੁਬੜਾ ਪਿੰਡ ਦੀ ਤੁਸੀਂ ਉਹ ਵੀ ਸੁਣੀ ਆ, ਦੋ ਬੱਚਿਆਂ ਦਾ ਜਿਹੜਾ ਕਿ ਸਤਾਰਾਂ ਸਾਲ ਦੀ ਉਮਰ ਦੇ, ਇੱਕ ਪੰਦਰਾਂ ਸਾਲ ਦੀ, ਛੋਟੀ ਛੋਟੀ ਉਮਰ ਦੇ, ਇੱਕ ਦੇ ਗਲ 'ਚ ਛੁਰਾ ਮਾਰਿਆ, ਇੱਕ ਦੇ ਅੱਖ ਦੇ ਵਿੱਚ। ਤੇ ਪਤਾ ਨਹੀਂ ਬਈ ਦਿਨ ਬ ਦਿਨ ਘਟਨਾ ਵਾਪਰਦੀਆਂ। ਤੇ ਪਰ ਲੇਕਿਨ ਜਿਹੜਾ ਹੁਣ ਇਹ ਲੁਧਿਆਣਾ ਦੇ ਵਿੱਚ ਇਹ ਡਿਪਟੀ ਕਮਿਸ਼ਨਰ ਆ, ਇਹਦਾ ਬਿਆਨ ਤੁਸੀਂ ਸੁਣੀ ਲਿਆ। ਇਹ ਕਹਿੰਦੇ ਆ ਵੀ ਜੀ ਜਿਹੜੇ ਮਤੇ ਪਾਸ ਹੋਏ ਆ ਤਾਂ ਗੈਰ ਕਾਨੂੰਨੀ ਆ। ਫਿਰ ਇਹ ਦੱਸੋ, ਤੁਹਾਡੇ ਬੱਚਿਆਂ ਨਾਲ ਕਰਵਾਓ ਗਲਤ ਕੰਮ, ਫਿਰ ਅਸੀਂ ਮੰਨਾਂਗੇ ਹਾਂ ਭਾਈ ਵੀ ਇਹ ਸਹੀ ਕਰ ਰਿਹਾ। ਇਹ ਤਾਂ ਸਿਰਫ ਜਦੋਂ ਆਪਦੇ ਤੇ ਬੀਤਦੀ ਹੈ ਬਈ ਉਸ ਪਰਿਵਾਰ ਤੋਂ ਜਾ ਕੇ ਪੁੱਛੋ। ਜੇ ਤੁਸੀਂ ਬਿਆਨ ਚੰਗਾ ਨਹੀਂ ਦੇਣਾ ਤਾਂ ਮਾੜਾ ਵੀ ਨਾ ਦਿਓ, ਕਿਉਂਕਿ ਉਹਨਾਂ ਨੂੰ ਤੁਸੀਂ ਬਹਿੜਾਵਾ ਦੇ ਰਹੇ ਹੋ, ਤੁਸੀਂ ਉਹਨਾਂ ਦੇ ਹੱਕ ਦੇ ਵਿੱਚ ਬੋਲ ਰਹੇ ਹੋ ਵੀ ਅਸੀਂ ਤੁਹਾਡੇ ਨਾਲ ਖੜ੍ਹੇ ਹਾਂ, ਫਿਰ ਤਾਂ ਗਲਤ ਕੰਮ ਕਰਨਗੇ। ਤੁਸੀਂ ਇਹ ਕਿਉਂ ਨਹੀਂ ਕਹਿੰਦੇ ਵੀ ਹਾਂ ਭਾਈ ਜੇ ਇਦੋਂ ਬਾਅਦ ਕਿਸੇ ਨੇ ਇਹ ਕਰਿਆ ਤਾਂ ਉਹਨਾਂ ਨੂੰ ਉਮਰ ਕੈਦ ਦੀ ਸਜ਼ਾ ਦੇਵਾਂਗੇ?
ਉਹਨਾਂ ਨੂੰ ਸਮਾਂ ਦੀ ਤੁਸੀਂ ਤਾਂ ਇੱਕ ਕਹਿਣ ਦਾ ਮਤਲਬ ਵੀ ਉਹਨਾਂ ਨੂੰ ਬਹਿੜਾਵਾ ਦਿੰਦੇ ਹੋ, ਤੁਸੀਂ ਉਹਨਾਂ ਦੇ ਹੱਕ ਦੇ ਵਿੱਚ ਬੋਲ ਰਹੇ ਹੋ ਵੀ ਜਿਹੜਾ ਮਰਜ਼ੀ ਕੁਛ ਕਰਨ। ਜਿਨ੍ਹਾਂ ਦੇ ਬੱਚਿਆਂ ਦੇ ਉੱਤੇ ਦੀ ਇਹ ਗੁਜ਼ਰੀਆਂ ਘਟਨਾਵਾਂ ਬਈ, ਉਹਨਾਂ ਨੂੰ ਜਾ ਕੇ ਪੁੱਛੋ। ਤੇ ਇਸ ਕਰਕੇ ਬਈ ਇਹਨਾਂ ਨੂੰ ਕਹਿਣਾ ਚਾਹਣਾ ਮੈਂ ਸਾਡੇ ਪੰਜਾਬ ਦੇ ਲੋਕਾਂ ਨੂੰ, ਤੁਹਾਡਾ ਕੀ ਕਹਿਣਾ ਬਈ ਇਹਨਾਂ ਬਾਰੇ, ਤਾਂ ਤੁਸੀਂ ਵੀ ਆਪਣੇ ਜ਼ਰੂਰ ਕਮੈਂਟ ਦੇ ਵਿੱਚ ਵਿਚਾਰ ਰੱਖੋ। ਤਾਂ ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰਦਿਆ ਕਰੋ ਤਾਂ ਕਿ ਆਪਣੀ ਨੋਟੀਫਿਕੇਸ਼ਨ ਪਾਉਂਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ, ਧੰਨਵਾਦ।